तो क्या क्या मतलब कैसे लगा, ये बताइए।
मैंने सोलह आठ को यहाँ पे ज्वाइनिंग की है और वैसे मैंने सारी जो अपनी जितनी भी जॉब है, सारी गुरदासपुर में की है और यहाँ पे मेरे काफ़ी लोग मुझे जानते हैं और मुझे वाकई ही बहुत अच्छा लगा यहाँ पे आके, क्योंकि मैं पहले भी लोगों की बहुत सेवा करता था, अपने हेल्थ डिपार्टमेंट के लिए बहुत काम करता था, किसी को प्रॉब्लम आने नहीं देता था। और आगे से भी मेरी यही है कि मैं किसी को भी, किसी भी आदमी को, ज़रूरतमंद को कोई भी समस्या जो है नहीं आने दूंगा। और अगर उनको कोई समस्या आई और मैं उनसे निवेदन करता हूँ कि वो मेरे पास आएँ और मुझे आके बताएं। अगर मैं ना सुनूंगा तो फिर आप वो जहाँ मर्जी जो मर्जी बताएं, कह दे जाके।
ਸਰ, ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਪੱਖੇ ਜੋ ਇੰਤਜ਼ਾਮ ਨਹੀਂ ਥਾ, ਉਹ ਸਰਕਾਰੀ ਹਸਪੀਟਲ ਮੇਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਮਰੀਜ਼ਾਂ ਨੂੰ, ਲੋਕ ਆ ਘਰਾਂ ਤੋਂ ਪੱਖੇ ਲਿਆ ਕੇ ਜਿਹੜੇ ਇੱਥੇ ਮਤਲਬ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਮੈਂਨੇ ਹਸਪੀਟਲ ਜਿਹੜਾ ਹੈਗਾ ਜਿਹੜਾ ਉਹਦੇ ਵਿੱਚ ਵਿਜ਼ਿਟ ਕਰ ਲਿਆ। ਸਭ ਤੋਂ ਪਹਿਲਾਂ ਮੈਂ ਆਉਂਦਿਆਂ ਹੀ ਥਰਡ ਡੇ ਵਿਜ਼ਿਟ ਕਰ ਲਿਆ ਸੀ ਔਰ ਸਵੇਰੇ ਅੱਠ ਵਜੇ ਵਿਜ਼ਿਟ ਕੀਤਾ ਸੀ, ਜਦੋਂ ਵੀ ਸਾਰੇ ਡਾਕਟਰਾਂ ਨੂੰ ਮੈਂ ਅਟੈਂਡੈਂਸ ਚੈੱਕ ਕੀਤੀ, ਹਾਜ਼ਰੀ ਚੈੱਕ ਕੀਤੀ, ਸਾਰੇ ਵਾਰਡ ਕਰਕੇ ਸਫਾਈ ਦਾ ਸਾਰਾ ਦੇਖਿਆ, ਫਿਰ ਜੋ ਉਹਨਾਂ ਦੇ ਫੈਨ ਜਾਂ ਜੋ ਵੀ ਹੈ ਸਾਰਾ ਕੁਝ ਦੇਖਿਆ ਔਰ ਉਹਦੇ ਵਿੱਚ ਨਾਲ ਹੀ ਇੰਸਟਰਕਸ਼ਨਸ ਦੇ ਦਿੱਤੀਆਂ ਵੀ ਜੇ ਕੋਈ ਵੀ ਕਮੀ ਹੈਗੀ ਹੈ ਔਰ ਜਲਦੀ ਤੋਂ ਜਲਦੀ ਪੂਰੀ ਕਰ ਦਿੱਤੀ ਜਾਏ। ਔਰ ਮਰੀਜ਼ ਜਿਹੜੇ ਹੈ ਉਹਨਾਂ ਨੂੰ ਵੀ ਪੁੱਛਿਆ ਵੀ ਜੇ ਕਿਸੇ ਨੂੰ ਕੋਈ ਸਮੱਸਿਆ ਹੈ। ਔਰ ਇਹਦੇ ਵਿੱਚ ਇਹ ਦੱਸਣਾ ਚਾਹ ਰਿਹਾ ਸਗੋਂ ਵੀ ਦੋ ਅਸੀਂ ਇਹੋ ਜਿਹੇ ਆਪਰੇਸ਼ਨ ਕੀਤੇ, ਕੋਈ ਨੀ ਰਿਪਲੇਸਮੈਂਟ ਸੀ, ਇੱਕ ਲਿਗਾਮੈਂਟ ਟੀਅਰ ਸੀ, ਜਿਹੜੇ ਤਕਰੀਬਨ ਢਾਈ ਤਿੰਨ ਲੱਖ ਰੁਪਏ ਜਿੱਥੇ ਲੱਗਦਾ ਔਰ ਜਿਹੜੇ ਬਾਹਰ ਜੇ ਕਰਵਾਇਆ ਜਾਏ ਤੇ ਮੇਰੇ ਖਿਆਲ ਦਸ ਪੰਦਰਾਂ ਲੱਖ ਰੁਪਏ ਉੱਤੇ ਕਾਸਟ ਆ ਜੇ, ਜਿਹੜੇ ਫ੍ਰੀ ਆਫ ਕਾਸਟ ਇੱਥੇ ਹੋਏ। ਔਰ ਸਾਰੇ ਮੇਰੇ ਲੋਕਾਂ ਨੂੰ ਵੀ ਅਪੀਲ ਹੈ ਵੀ ਦੇਖੋ, ਇਹੋ ਜਿਹੇ ਜਿਹੜੇ ਆਪਰੇਸ਼ਨ ਹੁੰਦੇ ਆ, ਇਹੋ ਜਿਹੀ ਟ੍ਰੀਟਮੈਂਟ ਇੱਥੇ ਹੁੰਦੀ ਹੈ ਔਰ ਇੱਥੇ ਆ ਕੇ ਜ਼ਰੂਰ ਕਰਵਾਓ।
ਨਿਊਜ਼ ਸੋਸ਼ਲ ਮੀਡੀਆ ਤੇ ਕਿ ਰਾਤ ਦੇ ਵੇਲੇ ਸਿਰਫ ਇੱਕ ਉੱਥੇ ਸਿਕਿਉਰਿਟੀ ਗਾਰਡ ਤੇ ਇੱਕ ਦੋ ਨਰਸਾਂ ਹੀ ਹਸਪੀਟਲ ਦੇ ਵਿੱਚ ਮੌਜੂਦ ਹੁੰਦੀਆਂ ਨੇ, ਕਿਵੇਂ ਕੀ?
ਨਹੀਂ, ਇਹ ਨਹੀਂ ਹੈ। ਹਸਪੀਟਲ 'ਚ ਨਰਸਿੰਗ ਸਟਾਫ ਕਾਫੀ ਹੁੰਦਾ ਹੈ, ਕਿਉਂਕਿ ਸਾਡੇ ਲੇਬਰ ਰੂਮ ਹੁੰਦੀ ਆ, ਸਾਰੇ ਐਮਰਜੈਂਸੀ ਵਾਰਡ ਹੁੰਦੀਆਂ, ਸਾਡੇ ਦੂਸਰੀ ਵਾਰਡਾਂ ਸਾਰਿਆਂ ਦੇ ਵਿੱਚ ਸਟਾਫ ਨਰਸਿਸ ਹੁੰਦੀਆਂ। ਉਹ ਜਿਹਨਾਂ ਡਿਊਟੀ ਹੁੰਦੀ ਹੈ ਉੱਥੇ ਹੁੰਦੀ ਹੈ। ਇਹ ਨਹੀਂ ਹੈ ਵੀ ਇੱਕ ਦੋ ਸਟਾਫ ਨਰਸਿਸ ਹੁੰਦੀ ਹੈ, ਸਟਾਫ ਨਰਸਿਸ ਕਾਫੀ ਹੁੰਦੀਆਂ। ਲੇਬਰ ਰੂਮ ਦੇ ਵਿੱਚ ਤਿੰਨ ਚਾਰ ਸਟਾਫ ਨਰਸਿਸ ਹਰ ਵੇਲੇ ਅਵੇਲੇਬਲ ਹੁੰਦੀਆਂ, ਕਿਉਂਕਿ ਪ੍ਰੈਗਨੈਂਟ ਲੇਡੀਜ਼ ਜਿਹੜੀ ਉਹ ਕਿਸੇ ਵੀ ਟਾਈਮ ਆ ਜਾਂਦੀ ਹੈ, ਉਹਦੀ ਕਿਸੇ ਵੀ ਟਾਈਮ ਡਿਲੀਵਰੀ ਕਰਨੀ ਪੈਂਦੀ ਹੈ, ਕਿਸੇ ਵੀ ਟਾਈਮ ਆਪਰੇਸ਼ਨ ਕਰਨਾ ਪੈਂਦਾ। ਉਹਦੇ ਲਈ ਹਰ ਵੇਲੇ ਹਰ ਟਾਈਮ ਸਾਡਾ ਨਰਸਿੰਗ ਸਟਾਫ ਤੇ ਬਾਕੀ ਐਮਰਜੈਂਸੀ।